ਇੱਕ ਆਰਮੀ ਆਫੀਸਰ ਦੀ ਪਤਨੀ ਲਾਪਤਾ ਹੁੰਦੀ ਹੈ, ਨਾ ਤਾਂ ਉਹ ਘਰ ਦੇ ਵਿੱਚ ਮਿਲਦੀ ਹੈ, ਨਾ ਹੀ ਉਹਦਾ ਕੋਈ ਅਤਾ ਪਤਾ ਲੱਗਦਾ। ਜਿਹੜਾ ਉਹਦੇ ਮਾਂ-ਬਾਪ ਨੂੰ ਸ਼ੱਕ ਹੁੰਦਾ, ਉਹਨਾਂ ਦੇ ਜਵਾਈ ਤੇ ਹੁੰਦਾ ਵੀ ਇਹਨੇ ਸਾਡੀ ਕੁੜੀ ਦੇ ਨਾਲ ਕੁਛ ਨਾ ਕੁਛ ਕੀਤਾ, ਪਰ ਪੁਲਿਸ ਦੇ ਕੋਲ ਨਾ ਤਾਂ ਕੋਈ ਸੁਰਾਗ ਹੁੰਦਾ। ਹੁਣ ਪੁਲਿਸ ਦੀ ਜਿਹੜੀ ਤਹਿਕੀਕਾਤ ਹੁੰਦੀ ਹੈ, ਉਹਦੇ ਵਿੱਚ ਵੀ 10 ਦਿਨ ਤੱਕ ਕੁਛ ਵੀ ਪਤਾ ਨਹੀਂ ਲੱਗਦਾ। ਪਰ 10 ਦਿਨਾਂ ਬਾਅਦ ਜਦੋਂ ਇਹ ਪੁਲਿਸ ਇਸ ਰਾਜ਼ ਤੋਂ ਪਰਦਾ ਚੱਕਦੀ ਹੈ, ਤਾਂ ਜਿਹੜਾ ਕੁਛ ਇਸ ਮਾਮਲੇ ਦੇ ਵਿੱਚ ਹੁੰਦਾ, ਸੁਣਨ ਵਾਲਿਆਂ ਦੀ ਵੀ ਜਿਹੜੀ ਹੈ ਰੂਹ ਕੰਬ ਜਾਂਦੀ ਹੈ। ਤੇਲੰਗਾਨਾ, ਤੇਲੰਗਾਨਾ ਦਾ ਹੈਦਰਾਬਾਦ, ਹੈਦਰਾਬਾਦ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੁੰਦਾ। ਉਸ ਪਰਿਵਾਰ ਦੇ ਵਿੱਚ ਗੁਰਮੂਰਤੀ, ਜਿਹੜੇ ਕਿ ਰਿਟਾਇਰਡ ਆਰਮੀ ਆਫੀਸਰ ਹੁੰਦੇ ਨੇ, ਨਾਇਬ ਸੂਬੇਦਾਰ, ਤੇ ਉਹਨਾਂ ਦੀ ਪਤਨੀ ਮਾਧਵੀ ਤੇ ਦੋ ਉਹਨਾਂ ਦੇ ਬੱਚੇ ਹੁੰਦੇ ਨੇ। ਰਿਟਾਇਰਮੈਂਟ ਤੋਂ ਬਾਅਦ ਜਿਹੜੇ ਗੁਰਮੂਰਤੀ ਹੁੰਦੇ ਨੇ, ਉਹ ਇੱਕ ਪ੍ਰਾਈਵੇਟ ਫਰਮ ਦੇ ਵਿੱਚ ਸੁਰੱਖਿਆ ਗਾਰਡ ਦੀ ਜੌਬ ਕਰਦੇ ਹੁੰਦੇ ਨੇ। ਇਹ ਸਾਰਾ ਕੁਝ ਚੱਲਦਾ ਹੁੰਦਾ, ਪਰਿਵਾਰ ਸਾਰਾ ਕੁਝ ਠੀਕ ਠਾਕ ਵਧੀਆ ਚੱਲਦਾ ਹੁੰਦਾ। ਪਰ ਜਿਹੜਾ ਗੁਰਮੂਰਤੀ ਹੁੰਦਾ, ਇਹਦੀ ਆਪਣੇ ਸਹੁਰਿਆਂ ਦੇ ਨਾਲ ਅਣਬਣ ਹੁੰਦੀ ਹੈ, ਸਹੁਰਿਆਂ ਦੇ ਨਾਲ ਇਹਦਾ ਮੇਲ-ਜੋਲ ਬੰਦ ਹੁੰਦਾ। ਪਰ ਜਿਹੜੀ ਮਾਧਵੀ ਹੁੰਦੀ ਹੈ, ਉਹਦਾ ਬੋਲਚਾਲ ਆਪਣੇ ਮਾਂ-ਬਾਪ ਨਾਲ ਹੁੰਦਾ, ਉਹ ਗੱਲਬਾਤ ਕਰਦੀ ਹੈ ਫੋਨ ਤੇ। ਪਰ ਜਿਹੜਾ ਗੁਰਮੂਰਤੀ ਹੁੰਦਾ, ਇਹ ਬਿਲਕੁਲ ਗੱਲਬਾਤ ਨਹੀਂ ਕਰਦਾ। ਤੇ 16 ਜਨਵਰੀ 2025 ਉਦਣ ਜਿਹੜੀ ਮਾਧਵੀ ਹੁੰਦੀ ਹੈ, ਆਪਣੀ ਮਾਂ ਨਾਲ ਗੱਲ ਕਰਦੀ ਹੈ ਸਵੇਰੇ। ਗੱਲਬਾਤ ਤੋਂ ਬਾਅਦ ਜਦੋਂ ਫੋਨ ਕੱਟ ਕੀਤਾ ਜਾਂਦਾ, ਤਾਂ ਦੁਪਹਿਰੇ ਫਿਰ ਉਹਦੀ ਮਾਂ ਜਿਹੜੀ ਹੈ ਦੁਬਾਰਾ ਫੋਨ ਕਰਦੀ ਹੈ, ਪਰ ਦੁਬਾਰਾ ਜਿਹੜਾ ਫੋਨ ਹੁੰਦਾ ਮਾਧਵੀ ਦਾ, ਸਵਿਚ ਆਫ ਹੁੰਦਾ। ਸ਼ਾਮ ਨੂੰ ਫੋਨ ਕੀਤਾ ਜਾਂਦਾ, ਸ਼ਾਮ ਨੂੰ ਵੀ ਫੋਨ ਸਵਿਚ ਆਫ ਹੁੰਦਾ। ਹੁਣ ਫੋਨ ਨਹੀਂ ਲੱਗਦਾ, ਮਾਂ-ਬਾਪ ਜਿਹੜੇ ਹੁੰਦੇ ਨੇ ਚਿੰਤਤ ਹੁੰਦੇ ਨੇ, ਜਵਾਈ ਨਾਲ ਉਹ ਗੱਲ ਕਰ ਨਹੀਂ ਸਕਦੇ। 17 ਤਰੀਕ ਨੂੰ ਫੋਨ ਕੀਤਾ ਜਾਂਦਾ ਹੈ ਤੇ ਜਦੋਂ 17 ਤਰੀਕ ਨੂੰ ਵੀ ਫੋਨ ਸਵਿਚ ਆਫ ਹੁੰਦਾ, ਫਿਰ ਇਹਨਾਂ ਦੇ ਘਰ ਦੇ ਨੇੜੇ ਉਹ ਆਪਣੇ ਇੱਕ ਜਾਣਕਾਰ ਨੂੰ ਫੋਨ ਕਰਦੇ ਨੇ, ਉਹਨੂੰ ਸਾਰਾ ਕੁਝ ਦੱਸਦੇ ਨੇ ਤੇ ਉਹ ਜਾ ਕੇ ਜਦੋਂ ਪਤਾ ਕਰਦਾ ਤੇ ਗੁਰਮੂਰਤੀ ਤੋਂ ਪੁੱਛਿਆ ਜਾਂਦਾ ਮਾਧਵੀ ਬਾਰੇ, ਤਾਂ ਉਹਦਾ ਕਹਿਣਾ ਹੁੰਦਾ ਵੀ ਉਹ ਕਿਤੇ ਗਈ ਹੈ ਆਪਣੀ ਸਹੇਲੀ ਕੋਲ, 3-4 ਦਿਨਾਂ ਬਾਅਦ ਵਾਪਸ ਆਏਗੀ। ਤੇ ਜਦੋਂ ਬੱਚਿਆਂ ਦਾ ਪੁੱਛਿਆ ਜਾਂਦਾ ਤਾਂ ਬੱਚਿਆਂ ਦਾ ਕਹਿਣਾ ਹੁੰਦਾ ਉਹ ਮੇਰੇ ਕੋਲ ਨੇ। ਸਾਰਾ ਕੁਝ ਜਾ ਕੇ ਉਹਦੇ ਮਾਂ-ਬਾਪ ਨੂੰ ਦੱਸਦਾ, ਤਾਂ ਮਾਂ-ਬਾਪ ਪਹਿਲੀ ਗੱਲ ਤੋਂ ਹੈਰਾਨ ਹੁੰਦੇ ਨੇ ਵੀ ਜਿਹੜੀ ਉਹਨਾਂ ਦੀ ਬੇਟੀ ਮਾਧਵੀ ਹੁੰਦੀ ਹੈ, ਉਹ ਬਿਨਾਂ ਬੱਚਿਆਂ ਤੋਂ ਕਿਤੇ ਜਾਂਦੀ ਹੋਈ ਨਹੀਂ, ਉਹ ਬੱਚਿਆਂ ਨੂੰ ਹਮੇਸ਼ਾ ਨਾਲ ਲੈ ਕੇ ਜਾਂਦੀ ਸੀ। ਫਿਰ ਦੂਜੀ ਉਹਨਾਂ ਦੀ ਸ਼ੰਕਾ ਇਹ ਹੁੰਦੀ ਹੈ ਵੀ ਜੇ ਉਹ ਗਈ ਵੀ ਹੈ ਤਾਂ ਉਹਦਾ ਫੋਨ ਸਵਿਚ ਆਫ ਕਿਉਂ ਹੈ? ਹੁਣ 17 ਦੀ ਤਰੀਕ ਵੀ ਲੰਘ ਜਾਂਦੀ ਹੈ, ਜਦੋਂ 18 ਨੂੰ ਵੀ ਫੋਨ ਸਵਿਚ ਆਫ ਹੁੰਦਾ, ਫਿਰ ਉਹਦੇ ਜਿਹੜੇ ਮਾਂ-ਬਾਪ ਹੁੰਦੇ ਨੇ ਉਹ ਗੁਰਮੂਰਤੀ ਦੇ ਘਰ ਪਹੁੰਚਦੇ ਨੇ। ਤੇ ਉਹ ਤੋਂ ਜਦੋਂ ਪੁੱਛਿਆ ਜਾਂਦਾ ਤਾਂ ਉਹਦੇ ਵੱਲੋਂ ਕੋਈ ਵੀ ਸੰਤੁਸ਼ਟੀਜਨਕ ਜਵਾਬ ਨਹੀਂ ਮਿਲਦਾ। ਫਿਰ ਜਿਹੜੇ ਮਾਂ-ਬਾਪ ਹੁੰਦੇ ਨੇ, ਮੀਰਪੇਟ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਗੁੰਮਸ਼ੁਦਗੀ ਦੀ FIR ਲਿਖਾਈ ਜਾਂਦੀ ਹੈ ਮਾਧਵੀ ਦੀ, ਤੇ ਗੁਰਮੂਰਤੀ ਤੇ ਸ਼ੱਕ ਜ਼ਾਹਿਰ ਕੀਤਾ ਜਾਂਦਾ ਹੈ। ਹੁਣ ਗੁਰਮੂਰਤੀ ਹੁੰਦਾ ਰਿਟਾਇਰਡ ਆਰਮੀ ਆਫੀਸਰ ਤੇ ਪੁਲਿਸ ਉਹਦੀ ਇੱਜ਼ਤ ਕਰਦੀ ਸੀ। ਰਿਟਾਇਰ ਆਰਮੀ ਆਫੀਸਰ ਤੇ ਉਹਨੂੰ ਬੁਲਾਇਆ ਜਾਂਦਾ ਪੁਲਿਸ ਸਟੇਸ਼ਨ ਦੇ ਵਿੱਚ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਪਰ ਉੱਥੇ ਜਿਹੜਾ ਗੁਰਮੂਰਤੀ ਹੁੰਦਾ, ਉਹਦਾ ਕਹਿਣਾ ਹੁੰਦਾ ਵੀ ਉਹ ਆਪਣੇ ਪੇਕੇ ਜਾਣਾ ਚਾਹੁੰਦੀ ਸੀ ਬੱਚਿਆਂ ਨੂੰ ਲੈ ਕੇ ਤੇ ਮੇਰਾ ਇਹਨਾਂ ਦੇ ਨਾਲ ਬੋਲਚਾਲ ਬਿਲਕੁਲ ਬੰਦ ਹੈ। ਇਸ ਗੱਲ ਤੋਂ ਲੈ ਕੇ ਸਾਡੀ ਬਹਿਸ ਹੁੰਦੀ ਹੈ ਤਾਂ ਉਹ ਗੁੱਸੇ ਦੇ ਵਿੱਚ ਘਰੋਂ ਚਲੀ ਗਈ, ਇਹ ਕਹਿ ਕੇ ਵੀ ਮੈਂ ਆਪਣੇ ਪੇਕੇ ਜਾ ਰਹੀ ਹਾਂ। ਹੁਣ ਇਹ ਗੱਲ ਹੁੰਦੀ ਹੈ, ਪੁਲਿਸ ਦੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਗੁਰਮੂਰਤੀ ਤੋਂ ਫਿਰ ਜਦੋਂ ਦੁਬਾਰਾ ਪੁੱਛਿਆ ਜਾਂਦਾ, ਪੁਲਿਸ ਦਾ ਕਹਿਣਾ ਹੁੰਦਾ ਵੀ ਤੂੰ ਪਹਿਲਾਂ ਕਿਹਾ ਸੀ ਵੀ ਉਹ ਆਪਣੀ ਸਹੇਲੀ ਦੇ ਘਰ ਗਈ ਹੈ।
ਤਾਂ ਇੱਥੇ ਗੁਰਮੂਰਤੀ ਕੋਲ ਕੋਈ ਜਵਾਬ ਨਹੀਂ ਹੁੰਦਾ। ਉਹ ਕਹਿੰਦਾ ਵੀ ਨਹੀਂ, ਉਹ ਆਪਣੇ ਪੇਕੇ ਦਾ ਕਹਿ ਕੇ ਗਈ ਹੈ, ਬਾਕੀ ਮੈਨੂੰ ਨਹੀਂ ਪਤਾ ਵੀ ਉਹ ਕਿੱਥੇ ਗਈ ਹੈ, ਘਰੋਂ ਗੁੱਸੇ ਦੇ ਵਿੱਚ ਗਈ ਹੈ। ਹੁਣ ਪੁਲਿਸ ਜਦੋਂ ਉਹਦੀ ਇਨਵੈਸਟੀਗੇਸ਼ਨ ਕਰਨਾ ਸ਼ੁਰੂ ਕਰਦੀ ਹੈ ਤਾਂ ਸਭ ਤੋਂ ਪਹਿਲਾਂ ਘਰ ਦੇ ਆਲੇ ਦੁਆਲੇ ਜਿਹੜੇ ਸੀਸੀਟੀਵੀ ਕੈਮਰੇ ਹੁੰਦੇ ਨੇ, ਉਹ ਚੈੱਕ ਕੀਤੇ ਜਾਂਦੇ ਨੇ। ਫੋਨ ਟਰਾਈ ਕੀਤਾ ਜਾਂਦਾ, ਫੋਨ ਸਵਿਚ ਆਫ ਹੁੰਦਾ। ਤੇ ਜਦੋਂ ਸੀਸੀਟੀਵੀ ਚੈੱਕ ਕੀਤੇ ਜਾਂਦੇ ਨੇ, ਇੱਕ ਕੈਮਰੇ ਦੇ ਵਿੱਚ ਉਹਨਾਂ ਦਾ ਘਰ ਜਿਹੜਾ ਸਾਰਾ ਕੈਪਚਰ ਹੁੰਦਾ। ਉਹ ਜਦੋਂ ਚੈੱਕ ਕੀਤਾ ਜਾਂਦਾ ਤਾਂ 15 ਜਨਵਰੀ 2025 ਨੂੰ ਇਹ ਮੀਆਂ ਬੀਵੀ ਤੇ ਦੋਨੋਂ ਬੱਚੇ ਘਰ ਤੋਂ ਨਿਕਲਦੇ ਦਿਖਦੇ ਨੇ। ਸ਼ਾਮ ਨੂੰ ਜਿਹੜੇ ਮੀਆਂ ਬੀਵੀ ਵਾਪਸ ਆਉਂਦੇ ਦਿਖਦੇ ਨੇ, ਬੱਚੇ ਨਹੀਂ ਨਾਲ ਹੁੰਦੇ। ਤਾਂ ਪੁੱਛਿਆ ਜਾਂਦਾ ਤਾਂ ਕਹਿਣਾ ਹੁੰਦਾ ਵੀ ਅਸੀਂ ਆਪਣੀ ਭੈਣ ਦੇ ਘਰ ਗਏ ਸੀ, ਬੱਚਿਆਂ ਨੂੰ ਮੈਂ ਉੱਥੇ ਛੱਡ ਆਇਆ, ਅਸੀਂ ਪਤੀ ਪਤਨੀ ਵਾਪਸ ਆ ਗਏ। ਗੁਰਮੂਰਤੀ ਹੁੰਦਾ, ਉਹ ਤਾਂ ਘਰ ਦੇ ਅੰਦਰ ਆਉਂਦਾ ਬਾਹਰ ਜਾਂਦਾ ਦਿਖਦਾ, ਪਰ ਜਿਹੜੀ ਮਾਧਵੀ ਹੁੰਦੀ ਹੈ ਉਹ ਇੱਕ ਵਾਰੀ 15 ਜਨਵਰੀ ਨੂੰ ਘਰ ਦੇ ਅੰਦਰ ਐਂਟਰ ਹੋਈ, ਬਾਹਰ ਆਉਂਦੀ ਨਹੀਂ ਦਿਖਦੀ। ਉਹ ਜਦੋਂ ਕਿਤੇ ਵੀ ਨਹੀਂ ਦਿਖਦੀ ਤੇ ਨਾ ਜਿੰਨੀ ਵਾਰ ਗੁਰਮੂਰਤੀ, ਹੁਣ ਦੋ ਮੀਆਂ ਬੀਵੀ ਰਹਿੰਦੇ ਹੁੰਦੇ ਨੇ, ਇਹ ਬਾਹਰ ਨਿਕਲਦਾ, ਇਹਦੇ ਹੱਥ ਦੇ ਵਿੱਚ ਕੋਈ ਐਸੀ ਭਾਰੀ ਵਸਤੂ ਨਹੀਂ ਹੁੰਦੀ, ਕਿਉਂਕਿ ਪਿੱਛੇ ਆਪਾਂ ਦੇਖ ਚੁੱਕੇ ਹਾਂ ਕਈ ਘਟਨਾ ਵਾਪਰੀਆਂ ਨੇ। ਕਦੇ ਪਤਨੀ ਦੀ ਲਾਸ਼ ਮਿਲੀ ਸੂਟਕੇਸ ਦੇ ਵਿੱਚ, ਕਦੇ ਪਤੀ ਦੀ ਮਿਲੀ, ਕਦੇ ਡਰਮ ਦੇ ਵਿੱਚ ਮਿਲੀ, ਤੇ ਗੁਰਮੂਰਤੀ ਦੇ ਹੱਥ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਇਹਨਾਂ ਨੂੰ ਨਹੀਂ ਦਿਖਦੀ। ਫਿਰ ਘਰ ਦੇ ਵਿੱਚ ਐਂਟਰ ਹੁੰਦੀ ਹੈ ਪੁਲਿਸ, ਉੱਥੇ ਚੱਪਾ ਚੱਪਾ ਛਾਣਿਆ ਜਾਂਦਾ, ਘਰ ਦੇ ਅੰਦਰ ਵੀ ਉਹਨਾਂ ਨੂੰ ਕੁਝ ਨਹੀਂ ਮਿਲਦਾ। ਫਿਰ ਹੁਣ ਗੁਰਮੂਰਤੀ ਤੋਂ ਪੁੱਛਿਆ ਜਾਂਦਾ ਹੈ ਵੀ ਨਾ ਤਾਂ ਘਰ ਦੇ ਅੰਦਰ ਹੈ, ਘਰ ਤੋਂ ਬਾਹਰ ਆਉਂਦੀ ਦਿਖੀ ਨਹੀਂ। ਤਾਂ ਉਹਦਾ ਕਹਿਣਾ ਹੁੰਦਾ ਵੀ ਇਸ ਗੱਲ ਦਾ ਮੈਨੂੰ ਨਹੀਂ ਪਤਾ, ਘਰ ਦੇ ਅੰਦਰ ਹੈ ਨਹੀਂ, ਮੇਰੇ ਕੋਲ ਤਾਂ ਇੱਥੇ ਮੇਰੇ ਨਾਲ ਲੜ ਕੇ ਗਈ ਹੈ, ਉਸ ਤੋਂ ਬਾਅਦ ਦਾ ਮੈਨੂੰ ਨਹੀਂ ਪਤਾ। ਤੇ ਮਾਧਵੀ ਦੇ ਮਾਂ-ਬਾਪ ਦਾ ਕਹਿਣਾ ਹੁੰਦਾ ਵੀ ਇਹ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਏ ਤਾਂ ਇਹ ਆਪਣੇ ਆਪ ਦੱਸੇਗਾ। ਹੁਣ ਉਹ ਰਿਟਾਇਰ ਆਰਮੀ ਆਫੀਸਰ ਹੁੰਦਾ, ਪੁਲਿਸ ਉਹਦੇ ਨਾਲ ਸਖਤੀ ਨਹੀਂ ਕਰਦੀ, ਨਾ ਹੀ ਉੱਤੇ FIR ਕੀਤੀ ਜਾਂਦੀ ਹੈ। ਪਰ ਇੱਕ ਸ਼ਖਸ ਹੁੰਦਾ ਜਿਹੜਾ ਕਿ ਗੁਰਮੂਰਤੀ ਦਾ ਚਾਚਾ ਹੁੰਦਾ, ਉਹ ਪੁਲਿਸ ਸਟੇਸ਼ਨ ਪਹੁੰਚਦਾ। ਪੁਲਿਸ ਸਟੇਸ਼ਨ ਜਾ ਕੇ ਪੁਲਿਸ ਨੂੰ ਕਹਿੰਦਾ ਵੀ ਗੁਰਮੂਰਤੀ ਦਾ ਕਹਿਣਾ ਹੈ ਵੀ ਇਹ ਜਿੱਥੇ ਮਰਜ਼ੀ ਲੱਭ ਲੈਣ, ਜਿਹੜੀ ਮਾਧਵੀ ਇਹਨਾਂ ਨੂੰ ਕਦੇ ਨਹੀਂ ਮਿਲੇਗੀ, ਮੈਂ ਇਹਨੂੰ ਮਾਰ ਚੁੱਕਿਆ ਤੇ ਉਹਦੀ ਇਹਨਾਂ ਨੂੰ ਲਾਸ਼ ਵੀ ਨਹੀਂ ਮਿਲਣੀ। ਹੁਣ ਇਹ ਜਦੋਂ ਜਾ ਕੇ ਗੱਲ ਉੱਥੇ ਦੱਸਦਾ, ਪਹਿਲਾਂ ਤਾਂ ਉਹ ਸਮਝਦਾ ਸੀ ਚਾਚਾ ਉਹਦਾ ਮਜ਼ਾਕ ਹੈ, ਪਰ ਜਿਸ ਹਿਸਾਬ ਨਾਲ ਉਹਨੇ ਦੱਸੀ ਸੀ, ਜਿਵੇਂ ਦੇ ਉਹਦੇ ਤੇਵਰ ਸੀ, ਉਹ ਸਮਝਦਾ ਵੀ ਇਹ ਸੱਚ ਬੋਲ ਰਿਹਾ। ਉਹ ਪੁਲਿਸ ਸਟੇਸ਼ਨ ਜਾ ਕੇ ਦੱਸਦਾ ਉਹਨੂੰ, ਉਹ ਇਹ ਸੋਚਦਾ ਵੀ ਜੇ ਮੈਂ ਨਾ ਦੱਸੀ ਤਾਂ ਕੱਲ ਨੂੰ ਇਹ ਗੱਲ ਸੱਚੀ ਨਿਕਲੀ, ਜਿਹਨੇ ਕਿਹਾ ਵੀ ਮੈਂ ਤਾਂ ਚਾਚੇ ਨੂੰ ਦੱਸਤਾ ਸੀ, ਮੈਂ ਤਾਂ ਵੀ ਫਸਾਂਗਾ, ਤੇ ਜੇ ਗੱਲ ਸੱਚੀ ਹੈ ਤਾਂ ਮੈਂ ਆਪਣਾ ਫਰਜ਼ ਨਿਭਾਵਾਂ, ਮੈਂ ਪੁਲਿਸ ਨੂੰ ਦੱਸਾਂ। ਉਹ ਪੁਲਿਸ ਨੂੰ ਜਦੋਂ ਜਾ ਕੇ ਦੱਸਦਾ, ਪੁਲਿਸ ਉਹ ਤੋਂ ਫਿਰ ਗੁਰਮੂਰਤੀ ਨੂੰ ਫੜਦੀ ਹੈ, ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤੇ ਉਹ ਜਦੋਂ ਪੁੱਛਗਿੱਛ ਕਰਦੀ ਹੈ, ਉਹ ਦੇਖਦਾ ਉਹਦਾ ਚਾਚਾ ਵੀ ਉੱਥੇ ਹੁੰਦਾ, ਤੇ ਉਹ ਦੇਖਦਾ ਵੀ ਇਹਨੇ ਸਾਰਾ ਕੁਝ ਦੱਸਤਾ। ਉਹ ਕਹਿੰਦਾ ਵੀ ਹਾਂ, ਮੈਂ ਉਹਨੂੰ ਮਾਰਤਾ। ਪੁਲਿਸ ਵਾਲੇ ਹੈਰਾਨ ਹੁੰਦੇ ਨੇ, ਉਹ ਤੋਂ ਪੁੱਛਦੇ ਨੇ ਵੀ ਕਿਉਂ ਮਾਰਿਆ ਤੇ ਕਿਵੇਂ, ਸਾਰਾ ਕੁਝ ਜਦੋਂ ਪੁੱਛਿਆ ਜਾਂਦਾ, ਉਹਦਾ ਕਹਿਣਾ ਹੁੰਦਾ ਵੀ ਉਹ ਪੇਕੇ ਜਾਣ ਦੀ ਜਿੱਦ ਕਰਦੀ ਸੀ, ਮੈਂ ਇਹਨੂੰ ਰੋਕਿਆ, ਸਾਡੀ ਆਪਸ ਦੇ ਵਿੱਚ ਬਹਿਸ ਹੁੰਦੀ ਹੈ ਤੇ ਬਹਿਸ ਦੇ ਵਿੱਚ ਮੈਂ ਉਹਨੂੰ ਧੱਕਾ ਮਾਰਿਆ, ਉਹਦਾ ਜਿਹੜਾ ਸਿਰ ਹੁੰਦਾ ਉਹ ਕੰਧ ਨਾਲ ਜਾ ਕੇ ਵੱਜਦਾ ਤੇ ਉਹ ਬੇਹੋਸ਼ ਹੋ ਕੇ ਗਿਰ ਜਾਂਦੀ ਹੈ। ਮੈਂ ਉੱਥੋਂ ਚਲਾ ਗਿਆ। ਮੈਂ ਜਦੋਂ 2 ਘੰਟੇ ਬਾਅਦ ਆਇਆ ਤਾਂ ਉਹ ਉੱਥੇ ਹੀ ਪਈ ਸੀ। ਮੈਂ ਸੋਚਿਆ ਬੇਹੋਸ਼ ਹੈ, ਪਰ ਜਦੋਂ ਮੈਂ ਉਹਦੀ ਨਾੜੀ ਚੈੱਕ ਕੀਤੀ, ਸਾਹ ਚੈੱਕ ਕੀਤੇ, ਉਸ ਸਮੇਂ ਤੱਕ ਉਹਦੀ ਮੌਤ ਹੋ ਚੁੱਕੀ ਸੀ।
ਤੇ ਫਿਰ ਮੈਂ ਡਰ ਗਿਆ। ਮੈਂ ਸੋਚਿਆ ਵੀ ਜੇ ਮੈਂ ਹੁਣ ਕਿਸੇ ਨੂੰ ਦੱਸਿਆ ਤਾਂ ਮੇਰੇ ਤੇ ਕਤਲ ਦਾ ਇਲਜ਼ਾਮ ਲੱਗੇਗਾ, ਕਿਉਂ ਨਾ ਇਹਨੂੰ ਲਾਸ਼ ਨੂੰ ਟਿਕਾਣੇ ਲਾ ਦਈਏ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ। ਪਰ ਫਿਰ ਮੈਂ ਸੋਚਿਆ ਵੀ ਜੇ ਮੈਂ ਲਾਸ਼ ਨੂੰ ਬਾਹਰ ਲੈ ਕੇ ਗਿਆ ਤੇ ਲੋਕ ਦੇਖਣਗੇ, CCTV ਦੇ ਵਿੱਚ ਆਵਾਂਗਾ, ਮੈਂ ਫਿਰ ਵੀ ਫਸਾਂਗਾ। ਤੇ ਕਹਿੰਦਾ ਕਿਤੇ ਮੈਂ ਖੁਸ਼ ਵੀ ਸੀ ਵੀ ਚੱਲ ਜਿਹੜੇ ਰੋਜ਼-ਰੋਜ਼ ਦੇ ਲੜਾਈ ਝਗੜੇ ਨੇ, ਇਹਨਾਂ ਤੋਂ ਛੁਟਕਾਰਾ ਮਿਲਿਆ। ਤੇ ਉਸ ਤੋਂ ਬਾਅਦ ਕਹਿੰਦਾ ਮੈਂ ਬਾਥਰੂਮ ਦੇ ਵਿੱਚ ਗਿਆ, ਇਹਦੇ ਟੁਕੜੇ ਕੀਤੇ, ਫਿਰ ਕੁੱਕਰ ਦੇ ਵਿੱਚ ਉਬਾਲਿਆ ਕਿਚਨ ਦੇ ਵਿੱਚ। ਤੇ ਉਸ ਤੋਂ ਬਾਅਦ ਉਬਾਲਣ ਤੋਂ ਬਾਅਦ ਜਿਹੜੀਆਂ ਹੱਡੀਆਂ ਨੇ ਉਹ ਮੈਂ ਪੀਸ ਕੇ ਤੇ ਇੱਕ ਬੈਗ ਦੇ ਵਿੱਚ ਪਾ ਕੇ ਇਹਨਾਂ ਦੇ ਨੇੜੇ ਹੀ 1.5 ਕਿਲੋਮੀਟਰ ਤੇ ਇੱਕ ਝੀਲ ਹੁੰਦੀ ਹੈ, ਮੈਂ ਝੀਲ ਦੇ ਵਿੱਚ ਜਾ ਕੇ ਉਹ ਸਾਰਾ ਕੁਝ ਸਿੱਟਿਆ ਆ। ਹੁਣ ਇਹ ਜਦੋਂ ਪਤਾ ਲੱਗਦਾ ਪੁਲਿਸ ਨੂੰ ਤਾਂ ਪੁਲਿਸ ਫਿਰ ਫਟਾਫਟ ਉੱਥੇ ਪਹੁੰਚਦੀ ਹੈ ਝੀਲ ਤੇ, ਕਿਉਂਕਿ ਜਿਹੜਾ ਅਪਰਾਧੀ ਸੀ ਆਪਣੇ ਵੱਲੋਂ ਹੀ ਸਾਰਾ ਕਬੂਲ ਕਰ ਚੁੱਕਿਆ ਸੀ। ਹੁਣ ਪੁਲਿਸ ਦੇ ਕੋਲ ਪਰੇਸ਼ਾਨੀ ਇਹ ਸੀ ਵੀ ਜਿਹੜੇ ਸਬੂਤ ਹੁਣ ਪੁਲਿਸ ਨੇ ਇਕੱਠੇ ਕਰਨੇ ਸੀ। ਜੇ ਤਾਂ ਪੁਲਿਸ ਇਲਜ਼ਾਮ ਲਾਉਂਦੀ ਤਾਂ ਫਿਰ ਅਗਲੇ ਨੇ ਸਬੂਤ ਇਕੱਠੇ ਕਰਨੇ ਸੀ, ਪਰ ਹੁਣ ਸਬੂਤ ਪੁਲਿਸ ਦੇ ਕੋਲ ਕੁਝ ਵੀ ਨਹੀਂ ਸੀ। ਪੁਲਿਸ ਫਿਰ ਵੀ ਉੱਤੇ FIR ਨਹੀਂ ਕਰਦੀ ਤੇ ਪੁਲਿਸ ਝੀਲ ਦੇ ਵਿੱਚ ਜਾ ਕੇ, ਗੋਤਾਖੋਰ ਪਹੁੰਚਦੇ, ਉੱਥੇ ਫੋਰੈਂਸਿਕ ਟੀਮ ਪਹੁੰਚਦੀ ਹੈ, ਪੁਲਿਸ ਪਹੁੰਚਦੀ ਹੈ। ਹੁਣ ਉੱਥੋਂ ਲੱਭਿਆ ਜਾਂਦਾ, ਪਰ ਉੱਥੋਂ ਕੁਝ ਵੀ ਨਹੀਂ ਮਿਲਦਾ। ਜੇ ਸਬੂਤ ਨਹੀਂ ਮਿਲਦਾ ਤਾਂ ਇਹ ਕਤਲ ਦਾ ਮਾਮਲਾ ਸਿੱਧ ਹੋ ਹੀ ਨਹੀਂ ਸਕਦਾ, ਨਾ ਲਾਸ਼ ਮਿਲੀ, ਨਾ ਕੁਝ ਵੀ ਨਹੀਂ ਪੁਲਿਸ ਨੂੰ ਮਿਲਦਾ। ਤਾਂ ਪੁਲਿਸ ਕਈ ਦਿਨਾਂ ਦੀ ਉੱਥੇ ਮਿਹਨਤ ਕਰਦੀ ਹੈ। ਇਧਰੋਂ ਮਾਂ-ਬਾਪ ਦਾ ਕਹਿਣਾ ਹੁੰਦਾ ਵੀ ਇਹ ਤੇ FIR ਕੀਤੀ ਜਾਏ। ਉਹ ਤੇ ਪੁਲਿਸ FIR ਨਹੀਂ ਕਰਦੀ, ਉਹਨੂੰ ਵੈਸੇ ਕਸਟਡੀ ਦੇ ਵਿੱਚ ਲੈਂਦੀ ਹੈ, ਪਰ ਉੱਤੇ ਨਾਮ ਦਰਜ FIR ਨਹੀਂ ਹੁੰਦੀ, ਕਿਉਂਕਿ ਪੁਲਿਸ ਦੇ ਕੋਲ ਕੋਈ ਵੀ ਸਬੂਤ ਨਹੀਂ ਹੁੰਦਾ। ਹੁਣ ਪੁਲਿਸ ਕਈ ਦਿਨਾਂ ਦੀ ਮਿਹਨਤ ਮੁਸ਼ੱਕਤ ਤੋਂ ਬਾਅਦ ਤਾਂ ਫਿਰ ਇੱਕ ਦਿਨ ਪੁਲਿਸ ਇਹਦੇ ਕੋਲ ਪਹੁੰਚਦੀ ਹੈ ਵੀ ਅੱਜ ਤੋਂ ਤੂੰ ਕਾਤਲ ਹੈ ਤੇ ਤੇਰੇ ਖਿਲਾਫ FIR ਕੀਤੀ ਜਾਏਗੀ, ਤੇਰੇ ਤੇ ਜਿਹੜਾ ਮੁਕੱਦਮਾ ਉਹ ਕਤਲ ਦਾ ਚੱਲੇਗਾ। ਹੁਣ ਪੁਲਿਸ ਜਦੋਂ ਉਹਨੂੰ ਦੱਸਦੀ ਹੈ ਵੀ ਇੱਥੇ ਕੀ ਹੋਇਆ ਸਾਡੇ ਕੋਲ ਤੇ ਕੀ ਇਹਨਾਂ ਨੂੰ ਸਬੂਤ ਮਿਲਦਾ, ਤੇ ਫਿਰ ਇਹ ਸਮਝ ਜਾਂਦਾ ਵੀ ਹੁਣ ਜਿਹੜਾ ਉਹ ਕੜੀਕੀ ਦੇ ਵਿੱਚ ਆ ਚੁੱਕਿਆ। ਫਿਰ ਇਹ ਨਵੀਂ ਸਟੋਰੀ ਇਹਦੇ ਵੱਲੋਂ ਸੁਣਾਈ ਜਾਂਦੀ ਹੈ ਤੇ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, 2003 ਦੇ ਵਿੱਚ ਜਿਹੜਾ ਗੁਰਮੂਰਤੀ ਹੁੰਦਾ, ਇਹ ਫੌਜ ਦੇ ਵਿੱਚ ਭਰਤੀ ਹੁੰਦਾ। 2012 ਦੇ ਵਿੱਚ ਮਾਧਵੀ ਦੇ ਨਾਲ ਇਹਦਾ ਵਿਆਹ ਹੁੰਦਾ, ਫਿਰ ਇਹਨਾਂ ਦੇ ਘਰ ਦੋ ਬੱਚੇ ਹੁੰਦੇ ਨੇ। 2020 ਦੇ ਵਿੱਚ ਇਹ ਰਿਟਾਇਰ ਹੁੰਦਾ। ਉਸ ਤੋਂ ਬਾਅਦ ਕਿਸੇ ਗੱਲ ਨੂੰ ਲੈ ਕੇ ਸਹੁਰਿਆਂ ਦੇ ਨਾਲ ਇਹਦੀ ਅਣਬਣ ਹੋ ਜਾਂਦੀ ਹੈ, ਬਿਲਕੁਲ ਬੋਲਚਾਲ ਇਹਦਾ ਬੰਦ ਹੋ ਜਾਂਦਾ। ਪਰ ਮਾਧਵੀ ਰੋਜ਼ ਆਪਣੇ ਮਾਂ-ਬਾਪ ਦੇ ਨਾਲ ਗੱਲ ਕਰਦੀ ਹੁੰਦੀ ਸੀ, ਉਹ ਆਪਣੇ ਮਾਂ-ਬਾਪ ਨੂੰ ਕਿਵੇਂ ਛੱਡ ਦੇ। ਹੁਣ ਇਹ ਸਾਰਾ ਕੁਝ ਚੱਲਦਿਆਂ ਨੂੰ ਜਨਵਰੀ 2025 ਆ ਜਾਂਦਾ ਤੇ ਉਸੇ ਸਮੇਂ ਮਕਰ ਸੰਕ੍ਰਾਂਤੀ ਆਉਂਦੀ ਹੈ, ਜਿਹੜੀ ਕਿ ਸਾਊਥ ਦੇ ਵਿੱਚ ਬਹੁਤ ਵੱਡੇ ਤਿਉਹਾਰ ਦੇ ਰੂਪ ਦੇ ਵਿੱਚ ਮਨਾਈ ਜਾਂਦੀ ਹੈ। ਤੇ ਜਿਹੜੀ ਮਾਧਵੀ ਹੁੰਦੀ ਹੈ, ਉਹ ਆਪਣੇ ਬੱਚਿਆਂ ਨੂੰ ਲੈ ਕੇ ਪੇਕੇ ਜਾਣਾ ਚਾਹੁੰਦੀ ਸੀ ਉਹ ਤਿਉਹਾਰ ਮਨਾਉਣ ਦੇ ਵਾਸਤੇ। 14 ਜਨਵਰੀ ਨੂੰ ਉਹਨਾਂ ਦੀ ਗੱਲ ਚੱਲਦੀ ਹੈ, ਮਾਧਵੀ ਆਪਣੇ ਪੇਕੇ ਜਾਣਾ ਚਾਹੁੰਦੀ ਸੀ, ਇਹ ਰੋਕਦਾ, ਇਹਨਾਂ ਦੀ ਲੜਾਈ ਹੁੰਦੀ ਹੈ। ਜਿਹੜੀ ਲੜਾਈ ਹੈ ਬਹੁਤ ਭਿਆਨਕ ਰੂਪ ਲੈਂਦੀ ਹੈ। ਤੇ ਉਦਣ ਹੀ ਜਿਹੜਾ ਗੁਰਮੂਰਤੀ ਹੈ ਸੋਚ ਲੈਂਦਾ ਵੀ ਮੈਂ ਇਹਦਾ ਕਤਲ ਕਰਨਾ, ਇਹਨੂੰ ਰਸਤੇ ਦੇ ਵਿੱਚੋਂ ਹਟਾਉਣਾ।
ਹੁਣ ਇਸੇ ਪਲਾਨਿੰਗ ਦੇ ਤਹਿਤ ਜਿਹੜਾ ਗੁਰਮੂਰਤੀ ਹੁੰਦਾ, 15 ਤਰੀਕ ਨੂੰ ਆਪਣੀ ਪਤਨੀ ਨੂੰ ਲੈ ਕੇ ਤੇ ਬੱਚਿਆਂ ਨੂੰ ਲੈ ਕੇ ਆਪਣੀ ਭੈਣ ਦੇ ਘਰ ਜਾਂਦਾ ਹੈ। ਬੱਚਿਆਂ ਨੂੰ ਉੱਥੇ ਛੱਡ ਕੇ ਦੋਨੋਂ ਪਤੀ ਪਤਨੀ ਵਾਪਸ ਆ ਜਾਂਦੇ ਨੇ। ਗੱਲ ਉੱਥੇ ਦੀ ਉੱਥੇ ਹੀ ਚੱਲਦੀ ਹੈ ਫਿਰ ਪੇਕੇ ਜਾਣ ਦੀ ਤੇ ਨਾ ਜਾਣ ਦੀ। ਇਹਨਾਂ ਦੀ ਲੜਾਈ ਹੁੰਦੀ ਹੈ ਰਾਤ ਨੂੰ ਵੀ, ਰਾਤ ਕਿਸੇ ਤਰੀਕੇ ਬੀਤਦੀ ਹੈ। 16 ਜਨਵਰੀ ਦੀ ਸਵੇਰ ਆ ਜਾਂਦੀ ਹੈ। ਹੁਣ ਸਵੇਰੇ ਪਹਿਲਾਂ ਮਾਂ ਦਾ ਫੋਨ ਆਉਂਦਾ, ਉਸ ਤੋਂ ਬਾਅਦ ਫਿਰ ਇਹਨਾਂ ਦੀ ਲੜਾਈ ਸ਼ੁਰੂ ਹੁੰਦੀ ਹੈ। ਤੇ ਹੁਣ ਜਿਹੜਾ ਗੁਰਮੂਰਤੀ ਸੀ, ਇਹ ਸੋਚ ਚੁੱਕਿਆ ਸੀ ਵੀ ਮੈਂ ਇਹਨੂੰ ਰਸਤੇ ਦੇ ਵਿੱਚੋਂ ਹਟਾਉਣਾ ਹੈ। ਫੌਜ ਦੇ ਵਿੱਚ ਸੀ, ਸਰੀਰ ਦਾ ਵੀ ਤਕੜਾ ਸੀ। ਉਹਨੂੰ ਪਿੱਛੋਂ ਸਿਰ ਤੋਂ ਫੜ ਕੇ ਉਹਦਾ ਸਿਰ ਜ਼ੋਰ ਨਾਲ ਕੰਧ ਨਾਲ ਮਾਰਿਆ ਜਾਂਦਾ ਤੇ ਵਾਰ-ਵਾਰ ਮਾਰਿਆ ਜਾਂਦਾ। ਉਹਨੂੰ ਪਤਾ ਸੀ ਵੀ ਇੰਨੀ ਜ਼ੋਰਦਾਰ ਟੱਕਰ ਦੇ ਨਾਲ ਇਹਦੀ ਜਿਹੜੀ ਮੌਤ ਉਹ ਪੱਕੀ ਹੈ। ਉਹਨੂੰ ਮਾਰ ਕੇ ਫਿਰ ਉੱਥੇ ਬੈਠ ਕੇ ਸੋਚਦਾ ਵੀ ਹੁਣ ਇਹਦਾ ਕੀ ਕੀਤਾ ਜਾਏ। ਉਸ ਤੋਂ ਬਾਅਦ ਇਹ ਲਾਸ਼ ਨੂੰ ਚੱਕ ਕੇ ਬਾਥਰੂਮ ਦੇ ਵਿੱਚ ਜਾਂਦਾ। ਉੱਥੇ ਛੋਟੇ-ਛੋਟੇ ਟੁਕੜੇ ਕੀਤੇ ਜਾਂਦੇ ਨੇ। ਜਿਹੜਾ ਕਿ ਪਹਿਲਾਂ ਇਹ ਕੁੱਕਰ ਦੇ ਵਿੱਚ ਦੱਸਦਾ ਸੀ, ਕੁੱਕਰ ਦੇ ਵਿੱਚ ਇਹਨੇ ਲਾਸ਼ ਨੂੰ ਨਹੀਂ ਸੀ ਪਕਾਇਆ। ਇਹ ਛੋਟੇ-ਛੋਟੇ ਟੁਕੜੇ ਕਰਕੇ ਇੱਕ ਪਲਾਸਟਿਕ ਦੀ ਬਾਲਟੀ ਸੀ ਵੱਡੀ, ਉਹਦੇ ਵਿੱਚ ਪਾਣੀ ਗਰਮ ਕਰਦਾ, ਵਿੱਚ ਰੋਡ ਪਾ ਕੇ ਪਾਣੀ ਗਰਮ ਕਰਕੇ ਲਾਸ਼ ਦੇ ਟੁਕੜੇ ਕਰਕੇ ਉਹਦੇ ਵਿੱਚ ਪਾਏ ਜਾਂਦੇ ਨੇ। ਉਹਨਾਂ ਨੂੰ ਚੰਗੀ ਤਰ੍ਹਾਂ ਬੋਇਲ ਕੀਤਾ ਜਾਂਦਾ, ਹੱਡੀਆਂ ਨੂੰ ਫਿਰ ਉਸ ਤੋਂ ਬਾਅਦ ਤੇ ਵੱਡੇ ਮਾਸ ਦੇ ਟੁਕੜੇ ਜਿਹੜੇ ਹੁੰਦੇ ਨੇ ਉਹਨਾਂ ਨੂੰ ਗ੍ਰਾਈਂਡ ਕੀਤਾ ਜਾਂਦਾ। ਇੱਕ ਲਿਫਾਫੇ ਦੇ ਵਿੱਚ ਪਾ ਕੇ, ਜਿਹੜੀ ਕਿ ਇੱਕ ਨੌਜਵਾਨ ਕੁੜੀ ਦੀ ਲਾਸ਼ ਸੀ, ਇੱਕ ਛੋਟੇ ਜਿਹੇ ਲਿਫਾਫੇ ਦੇ ਵਿੱਚ ਆ ਜਾਂਦੀ ਹੈ। ਉਹਨਾਂ ਨੂੰ ਉਬਾਲਣ ਤੋਂ ਬਾਅਦ, ਗ੍ਰਾਈਂਡ ਕਰਨ ਤੋਂ ਬਾਅਦ ਬੈਗ 'ਚ ਪਾ ਦਿੰਦਾ। ਜਿਹੜਾ ਛੋਟਾ ਮੋਟਾ ਮਾੜਾ ਮੋਟਾ ਹੁੰਦਾ, ਉਹਨਾਂ ਨੂੰ ਇਹ ਫਲੈਸ਼ ਕਰ ਦਿੰਦਾ। ਉਸ ਤੋਂ ਬਾਅਦ ਹੁਣ ਜਦੋਂ ਬਾਹਰ ਜਾਂਦਾ, ਸੀਸੀਟੀਵੀ ਦੇ ਵਿੱਚ ਦੇਖਦਾ ਵੀ ਛੋਟੇ ਛੋਟੇ ਬੈਗ ਸੀ। ਕੋਈ ਸੋਚ ਵੀ ਨਹੀਂ ਸਕਦਾ ਵੀ ਇੱਕ ਨੌਜਵਾਨ ਕੁੜੀ ਨੂੰ ਇੱਕ ਲਿਫਾਫੇ ਦੇ ਵਿੱਚ ਪਾ ਕੇ ਲਿਜਾਇਆ ਜਾ ਸਕਦਾ। ਤੇ ਰਾਤ ਨੂੰ ਇਹ ਨਿਕਲਦਾ, ਉਸੇ ਝੀਲ ਦੇ ਵਿੱਚ ਜਾ ਕੇ ਉੱਥੇ ਸਿੱਟ ਆਉਂਦਾ। ਉਦੋਂ ਬਾਅਦ ਆਉਂਦਾ ਹੋਇਆ ਫਰਨੈਲ ਵਗੈਰਾ ਲੈ ਕੇ ਆਉਂਦਾ, ਬਾਥਰੂਮ ਧੋਤਾ ਜਾਂਦਾ, ਬਾਲਟੀ ਧੋਤੀ ਜਾਂਦੀ ਹੈ, ਸਾਰਾ ਕੁਝ ਚਾਕੂ ਵਗੈਰਾ ਚੰਗੀ ਤਰ੍ਹਾਂ ਸਾਫ਼ ਕੀਤਾ ਜਾਂਦਾ, ਖੂਨ ਦੇ ਛਿੱਟੇ ਸਾਫ਼ ਕੀਤੇ ਜਾਂਦੇ ਨੇ। ਪੂਰੀ ਫਰਨੈਲ ਫਰਨੂਲ ਦੇ ਨਾਲ ਇਹ ਪੂਰਾ ਆਪਣਾ ਘਰ ਐਨ ਸਾਫ਼ ਕਰਦਾ ਇੱਕ ਵਾਰੀ। ਆਪਣੇ ਵੱਲੋਂ ਇਹ ਕੋਈ ਕਸਰ ਨਹੀਂ ਛੱਡਦਾ ਉੱਥੇ। ਇਹ ਸਾਰੇ ਕੁਝ ਨੂੰ 2-2.5 ਘੰਟੇ ਲੱਗ ਜਾਂਦੇ ਨੇ। ਸਵੇਰੇ ਕਰੀਬ 8 ਵਜੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ 12-13 ਘੰਟੇ ਇਹ ਕੁਝ ਕਰਦਾ ਘਰ ਦੇ ਵਿੱਚ। ਫਿਰ ਆਪਣੀ ਭੈਣ ਦੇ ਘਰ ਜਾਂਦਾ ਨਹਾ ਧੋ ਕੇ, ਉੱਥੋਂ ਆਪਣੇ ਬੱਚਿਆਂ ਨੂੰ ਲੈ ਕੇ ਆਉਂਦਾ। ਖਾਣਾ ਇਹ ਉੱਥੋਂ ਹੀ ਖਾ ਕੇ ਆਏ ਸੀ। ਤੇ ਬੱਚੇ ਜਦੋਂ ਘਰ ਆ ਕੇ ਪੁੱਛਦੇ ਨੇ ਵੀ ਮਾਂ ਕਿੱਥੇ ਹੈ, ਤੇ ਇਹਦਾ ਕਹਿਣਾ ਹੁੰਦਾ ਵੀ ਉਹ ਕਿਤੇ ਗਈ ਹੈ ਆਪਣੀ ਫਰੈਂਡ ਦੇ ਕੋਲ, ਉਹ 2-4 ਦਿਨਾਂ ਤੱਕ ਆ ਜਾਏਗੀ। ਬੱਚੇ ਸੌਂ ਜਾਂਦੇ ਨੇ। ਸਵੇਰੇ ਉਵੇਂ ਉੱਠਦਾ, ਉਹਨਾਂ ਵਾਸਤੇ ਖਾਣਾ ਬਣਾਉਂਦਾ, ਉਹਨਾਂ ਨੂੰ ਨਵਾ ਧਵਾ ਕੇ ਤਿਆਰ ਕਰਦਾ, ਸਾਰਾ ਕੁਝ ਨਾਰਮਲ, ਜਿਵੇਂ ਕੁਝ ਹੋਇਆ ਹੀ ਨਹੀਂ। ਹੁਣ ਪੁਲਿਸ ਨੇ ਜਦੋਂ ਇਹਦੇ ਕੋਲ ਆ ਕੇ ਇਹਨੂੰ ਸਬੂਤ ਦਿਖਾਇਆ ਸੀ, ਸੋ ਉੱਥੇ ਜਦੋਂ ਗੋਤਾਖੋਰ ਲੱਭਦੇ ਨੇ, ਹੁਣ ਲਾਸ਼ ਨੂੰ ਲੱਭਿਆ ਜਾਂਦਾ, ਲਾਸ਼ ਉੱਥੇ ਹੈ ਨਹੀਂ ਸੀ। ਉੱਥੇ ਸਾਰੀਆਂ ਚੀਜ਼ਾਂ ਜੋ ਵੀ ਗੋਤਾਖੋਰ ਥੱਲੇ ਜਾਂਦੇ ਸੀ, ਫੋਰੈਂਸਿਕ ਟੀਮ ਜਾਂਦੀ ਸੀ, ਜੋ ਕੁਝ ਵੀ ਮਿਲਦਾ ਸਾਰਾ ਕੁਝ ਚੱਕ ਲਿਆਉਂਦੇ ਸੀ ਥੱਲੋਂ।
ਤੇ ਉੱਥੇ ਹੀ ਉਹਨੂੰ ਬਰੀਕੀ ਨਾਲ ਚੈੱਕ ਕੀਤਾ ਜਾਂਦਾ ਸੀ। ਉੱਥੇ ਵਿੱਚ ਮੱਛੀਆਂ ਸੀ, ਉੱਥੇ ਮਿਲਣਾ ਬਹੁਤ ਮੁਸ਼ਕਲ ਸੀ। ਤੇ ਇੱਕ ਕਿਸੇ ਚੀਜ਼ ਦੇ ਵਿੱਚ ਲੁਕਿਆ ਲਿਪਟਿਆ ਹੋਇਆ ਇੱਕ ਛੋਟਾ ਜਿਹਾ ਮਾਸ ਦਾ ਟੁਕੜਾ ਮਿਲਦਾ ਹੈ, ਇੱਕ ਕਹਿ ਲਈਏ ਵੀ ਬਸ ਨਾਮ ਮਾਤਰ। ਪਹਿਲਾਂ ਜਦੋਂ ਬੜੀ ਬਰੀਕੀ ਦੇ ਨਾਲ ਦੇਖਦੇ ਨੇ, ਸਫਾਈ ਕਰਦੇ ਨੇ, ਪਤਾ ਲੱਗਦਾ ਵੀ ਇਹ ਕਿਸੇ ਚੀਜ਼ ਦਾ ਮਾਸ ਦਾ ਟੁਕੜਾ ਹੈ। ਹੁਣ ਇਹ ਨਹੀਂ ਸੀ ਪਤਾ ਕਿਸੇ ਜਾਨਵਰ ਦਾ ਹੈ ਜਾਂ ਕਿਸੇ ਇਨਸਾਨ ਦਾ ਹੈ। ਫਿਰ ਫੋਰੈਂਸਿਕ ਟੀਮ ਜਦੋਂ ਜਾਂਚ ਕਰਦੀ ਹੈ, ਪਤਾ ਲੱਗਦਾ ਵੀ ਇਹ ਇਨਸਾਨ ਦਾ ਟੁਕੜਾ ਹੈ। ਜਿਹੜਾ ਪ੍ਰੂਫ ਮਿਲਿਆ ਸੀ, ਉਦੋਂ ਪੁਲਿਸ ਕੀ ਕਰਦੀ ਹੈ, ਜਦੋਂ ਮਾਂ-ਬਾਪ ਨੇ ਆ ਕੇ ਰਿਪੋਰਟ ਲਿਖਾਈ ਸੀ ਤੇ ਇਹਨੇ ਆਪਣਾ ਜੁਰਮ ਕਬੂਲ ਕੀਤਾ ਸੀ ਪਹਿਲੀ ਵਾਰ, ਤੇ ਉਹਨਾਂ ਦਾ ਜਿਹੜਾ DNA sample ਲੈ ਲੈਂਦੇ ਨੇ ਤੇ ਫਿਰ ਇਸ ਟੁਕੜੇ ਦਾ ਮਿਲਾਨ ਉਹ DNA ਨਾਲ ਕੀਤਾ ਜਾਂਦਾ ਹੈ ਤਾਂ ਉਹ ਮੈਚ ਹੋ ਜਾਂਦਾ ਹੈ। ਹੁਣ DNA ਜਦੋਂ ਮੈਚ ਹੋ ਜਾਂਦਾ, ਇਹਨੂੰ ਦੁਨੀਆ ਦੀ ਕੋਈ ਵੀ ਅਦਾਲਤ ਚੈਲੰਜ ਨਹੀਂ ਕਰ ਸਕਦੀ, ਇਹ ਕਿਤੇ ਵੀ ਚੈਲੰਜ ਨਹੀਂ ਕੀਤਾ ਜਾ ਸਕਦਾ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਬੂਤ ਹੈ। ਹੁਣ ਉਹਨੂੰ ਪਤਾ ਲੱਗ ਚੁੱਕਿਆ, ਜਦੋਂ ਪੁਲਿਸ ਆ ਕੇ ਦੱਸਦੀ ਹੈ ਵੀ ਇਹ ਸਬੂਤ ਤੇਰੇ ਖਿਲਾਫ ਮਿਲਿਆ, ਉਹਨੂੰ ਪਤਾ ਲੱਗ ਚੁੱਕਿਆ ਸੀ ਵੀ ਮੈਂ ਫਸ ਚੁੱਕਿਆ। ਫਿਰ ਇਹ ਤੇ FIR ਕੀਤੀ ਜਾਂਦੀ ਹੈ, ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਇਹਨੂੰ ਰਿਮਾਂਡ ਤੇ ਲੈ ਕੇ ਬਾਕੀ ਵੀ ਸਬੂਤ ਇਕੱਠੇ ਕੀਤੇ ਜਾਂਦੇ ਨੇ। ਬਾਲਟੀ ਜਿਹੜੀ ਹੁੰਦੀ ਹੈ, ਉਹ ਵੀ ਕਬਜ਼ੇ 'ਚ ਲਈ ਜਾਂਦੀ ਹੈ, ਚਾਕੂ ਕਬਜ਼ੇ ਦੇ ਵਿੱਚ ਲਏ ਜਾਂਦੇ ਨੇ, ਉਹ ਰੋਡ ਮਸ਼ੀਨ, ਜੋ ਜੋ ਕੁਝ ਵੀ ਲੱਗਦਾ ਸੀ, ਸਾਰਾ ਕੁਝ ਕਬਜ਼ੇ ਦੇ ਵਿੱਚ ਲੈ ਕੇ ਪੁਲਿਸ ਦਾ ਕਹਿਣਾ ਹੁੰਦਾ ਵੀ ਇਹਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਕਈ ਸਟੋਰੀਆਂ ਇਹ ਤੋਂ ਪਹਿਲਾਂ ਆਈਆਂ ਕੁੱਕਰ ਦੀਆਂ, ਹਾਲਾਂਕਿ ਉਹ ਕੁੱਕਰ ਦੀ ਸਟੋਰੀ ਵੀ ਇਹਨੇ ਸੁਣਾਈ ਸੀ, ਪਰ ਫਾਈਨਲੀ ਅਖੀਰ 8-10 ਦਿਨ ਬਾਅਦ ਜਾ ਕੇ ਤੇ FIR ਹੁੰਦੀ ਹੈ ਤੇ ਇਹ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਂਦਾ। ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ ਇਹਨੇ ਐਡਾ ਵੱਡਾ ਕਾਂਡ ਕੀਤਾ। ਉਹ ਬੱਚੇ ਜਿਹੜੇ ਸੀ ਉਹ ਅਨਾਥ ਹੋਏ, ਜਿਹੜਾ ਪਿਓ ਹੈ ਉਹ ਜੇਲ੍ਹ ਦੇ ਵਿੱਚ ਤੇ ਮਾਂ ਦੁਨੀਆ ਤੋਂ ਚਲੀ ਗਈ। ਸਭ ਤੋਂ ਵੱਧ ਨੁਕਸਾਨ ਉਹਨਾਂ ਦਾ ਹੋਇਆ। ਇੱਕ ਪੇਕੇ ਜਾਣ ਨੂੰ ਲੈ ਕੇ ਇਹ ਕਤਲ ਕਰ ਦਿੰਦਾ। ਕਿਸ ਤਰ੍ਹਾਂ ਦੇ ਲੋਕ ਨੇ, ਸਮਝ ਤੋਂ ਪਰੇ ਦੀ ਗੱਲ ਹੈ। ਕੋਈ ਪਤੀ ਨੂੰ ਮਾਰ ਕੇ ਟੁਕੜੇ ਕਰਕੇ ਡਰਮ ਦੇ ਵਿੱਚ ਚਿਣਵਾ ਦਿੰਦਾ ਹੈ, ਕੋਈ 15 ਦਿਨਾਂ ਦੇ ਵਿੱਚ ਵਿੱਚ ਵਿਆਹ ਹੋਇਆ ਹੁੰਦਾ ਤੇ ਆਪਣੇ ਪਤੀ ਨੂੰ ਮਰਵਾ ਦਿੰਦੀ ਹੈ, ਕੋਈ ਕੁੱਕਰ ਦੇ ਵਿੱਚ, ਕੋਈ ਬਾਲਟੀ ਦੇ ਵਿੱਚ ਉਬਾਲ ਦਿੰਦਾ। ਕਿਸ ਤਰ੍ਹਾਂ ਦੇ ਦਿਮਾਗ ਨੇ, ਕੀ ਦਿਮਾਗਾਂ ਦੇ ਵਿੱਚ ਚੱਲਦਾ, ਸਮਝ ਤੋਂ ਪਰੇ ਦੀ ਗੱਲ ਹੈ। ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਹਰੇਕ ਰਿਸ਼ਤੇ ਦੀ ਕਦਰ ਕਰੋ। ਉਹਨਾਂ ਦੀ ਕਦਰ ਕਰੋਗੇ, ਮੁਸੀਬਤ ਦੇ ਵਿੱਚ ਉਹ ਤੁਹਾਡੇ ਨਾਲ ਖੜੇ ਮਿਲਣਗੇ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।